ਜੀ ਕਰੋ ਤੁਸੀਂ ਦੇਖ ਸਕਦੇ ਹੋ ਸਾਡੇ ਹਰ ਪਿੰਡ ਚ ਇਸ ਜੀ ਦੀ ਜਾਰਕਾ ਦੇ ਅਸੀਂ ਇਹ ਵਿਖਵਾਤਾ ਕਿਸੇ ਨੂੰ ਕੋਈ ਮਤਲਬ ਹੋ ਜਾ ਆਦੇ ਇਸ ਨਾਲ ਸੰਪਰਕ ਕਰੋ ਇਹ ਕੰਟਰੋਲ ਰੂਮ ਦਾ ਨੰਬਰ ਨੇ ਹੋਵੇ ਬਾਜ ਲਗਾ ਦੇ ਸੋ ਇਹ ਹਰ ਪਿੰਡ ਚ ਲਵਾਤਾ ਕਿਉਂਕਿ ਰਾਤ ਭਰਾਂ ਤੇ ਵੀ ਇਹ ਜੂਟ ਪਾਈ ਹੋਏ ਤੇ ਇਸ ਨੰਬਰ ਤੇ ਕਾਲ ਕਰਕੇ ਤੁਸੀਂ ਆਪਣਾ ਉਹ ਪਹੁੰਚਾ ਸਕਦੇ ਹੋ ਆਪਣੇ ਅਪਡੇਟ ਤੇ ਆਪ ਨੂੰ ਉਹ ਜੱਜ ਨਾਲ ਵੀ ਨਾਲ ਉਹ ਸਾਡੀਆਂ ਜਿਹੜੀਆਂ ਰੈਸਟੋਰੈਂਟ ਦੀਆਂ ਟੀਮਾਂ ਨੇ ਜਿਹੜੀ ਪੂਰੀ ਕੋਈ ਜਿਹੜੇ ਐਨਡੀਆਰ ਆਪਣੀ ਟੀਮਾਂ ਦੇ ਜਵਾਬ ਇਹਨਾਂ ਦੇ ਮੀਨਾ ਸਾਹਿਬ ਹੈੱਡ ਨੇ ਉਹ ਦੱ ਕਿਹਾ ਹੈ ਮੋਹਨ ਜੀ ਕੋੜਾ ਮੰਤਰੀ ਕੋੜਾ ਜੀ ਨਜ਼ਰ ਆਵਾ ਬਿੰਦਰਪਾਲ ਜੀ ਕੋੜਾ ਜੀ ਤੇਰਾ ਟੂ ਇਹ ਸਾਰੇ ਟੀਮ ਦੇ ਮੈਂਬਰ ਦਿਨ ਰਾਤ ਲੋਕ ਸੇਵਾ ਦੇ ਵਿੱਚ ਡਟੇ ਹੋਏ ਨੇ ਵੇ ਦੇਖ ਸਕਦੇ ਹੋ ਕਿ 40 50 ਫੁੱਟ ਪਾਣੀ ਦੇ ਵਿੱਚ ਦੀ ਕਿਸ਼ਤੀਆਂ ਲੈ ਕੇ ਆਉਣੀਆ ਰੈਸਪੀ ਕਿਰਾਣੇ ਬੰਦਿਆਂ ਨੂੰ ਇਧਰੋਂ ਲੈ ਕੇ ਜਾਣਾ ਦਵਾਈਆਂ ਤੋਂ ਆਕੇ ਉਧੇ ਤੱਕ ਲੈਣਾ ਉਹਨਾਂ ਨੂੰ ਡੇਲੀ ਨੀਜ਼ ਜਿਹੜੀਆਂ ਸ਼ਹਿਰ ਦੇ ਨਾਲ ਜਣਕਿਓ ਟਕ ਟਾਫ ਤੋਂ ਉਹਨਾਂ ਸ਼ਹਿਰ ਨਾਲ ਜੋੜ ਕੇ ਰੱਖਣਾ ਮੈਂ ਇਸ ਟੀਮ ਦੀ ਸਾਰੀ ਦੀ ਬੜੀ ਸ਼ਾਬਾਸ਼ੀ ਦਿੰਦਾ ਹਾਂ